ਸਿੰਘ ਸਾਹਿਬ, ਪੈਕਟ ਕਿੰਨੇ ਦਾ? ਛੋਟਾ 10 ਦਾ, ਵੱਡਾ 100 ਦਾ। ਵੱਡਾ ਕਿੰਨੇ ਦਾ? 100 ਦਾ। ਤੂੰ ਇਹ ਕਿੰਨੇ ਪੈਸੇ ਕਮਾਏ ਆ? ਅੱਜ ਕਮਾਏ ਆ? ਅੱਜ ਕਮਾਏ ਆ? आज कमाए तूने? 200 रुपया कमाया सारा दिन, सारा दिन काम करके?
200 नहीं।
200 ਕਮਾਇਆ ਸਾਰਾ ਦਿਨ ਦਾ। ਨਹੀਂ ਬੇਟਾ, ਆੜੇ ਪੈਕਟ ਕਿੰਨੇ ਦੇ ਵੇਚਦਾ? 10 ਰੁਪਏ ਦਾ ਪੈਕਟ ਹੈ। ਤੇ ਮੰਮੀ ਡੈਡੀ ਕੀ ਕਰਦੇ ਤੇਰੇ? ਮੰਮੀ ਡੈਡੀ, ਮੰਮੀ ਡੈਡੀ ਕੀ ਕਰਦੇ? ਮੰਮੀ ਘਰ ਤੇ ਰਹਿੰਦੀ ਹੈ, ਫਾਦਰ ਸਾਹਿਬ ਹੈ ਨਹੀਂ। ਤੇ ਤੂੰ ਛੋਲੇ ਵੇਚਦਾ, ਆਹ ਘੁੰਗਣੀਆਂ ਵੇਚਦਾ?
ਛੋਲੇ ਵੇਚਦਾ, कभी बिके तो बिकदे, नहीं तो नहीं बिकदे।
ਨਹੀਂ ਵਿਕਦੇ। ਅੱਛਾ, ਠੀਕ ਹੈ। ਤੇ ਇਹ ਕਾਹਦੇ ਵਾਸਤੇ ਹੁੰਦੇ ਆ? ਘੋੜੇ ਨੂੰ ਪਾਉਂਦੇ ਆ? ਤੇ ਸੰਗਤ ਆਂਦੀ, ਲੈ ਕੇ ਜਾਂਦੀ ਹੈ। ਠੀਕ ਹੈ। ਤੈਨੂੰ ਪਤਾ ਤੇਰਾ ਜਿਹੜੇ ਸਾਡੇ ਗੁਰੂ ਸਾਹਿਬ ਸੀ, ਗੁਰੂ ਰਾਮਦਾਸ ਪਾਤਸ਼ਾਹ, ਉਹ ਵੀ ਇਹ ਘੁੰਗਣੀਆਂ ਵੇਚਦੇ ਸੀ। ਪਤਾ ਤੈਨੂੰ ਗੁਰੂ ਰਾਮਦਾਸ ਪਾਤਸ਼ਾਹ ਬਾਰੇ ਪਤਾ? ਗੁਰੂ ਰਾਮਦਾਸ ਪਾਤਸ਼ਾਹ ਜੀ ਵੀ ਇਹ ਘੁੰਗਣੀਆਂ ਵੇਚਦੇ ਸੀ ਅੰਮ੍ਰਿਤਸਰ ਸਾਹਿਬ ਵਿੱਚ। ਪਤਾ ਤੇਰੇ ਪਾਤਸ਼ਾਹ ਜਿਹੜੇ ਨਾ, ਤੇਰੇ ਗੁਰੂ ਸਾਹਿਬ ਵੀ ਇਹ ਘੁੰਗਣੀਆਂ ਵੇਚਦੇ ਸੀ। ਠੀਕ ਹੈ, ਅੱਜ ਸਾਰਾ ਜੱਗ ਉਹਨਾਂ ਦੇ ਦਰ ਦੇ ਉੱਤੇ ਜਾਂਦਾ। ਠੀਕ ਹੈ ਪੁੱਤ, ਤੇ ਮੈਨੂੰ ਨਾ ਉਹਨਾਂ ਨੇ ਭੇਜਿਆ ਤੇਰੇ ਵਾਸਤੇ, ਤੇਰੇ ਵਾਸਤੇ ਭੇਜਿਆ। ਇਹ ਕਿੰਨੇ ਦਾ ਸਮਾਨ ਹੈ ਸਾਰਾ?
जो देना दे दो।
ਕਿੰਨਾ, ਕਿੰਨੇ ਮੈਂ ਕਿੰਨੇ ਦੇਵਾਂ?
जो देना है।
ਕਿਤਨਾ? ਦੱਸ, ਕਿੰਨਾ?
ਨਹੀਂ, ਕਿੰਨੇ ਪੈਕਟ ਹੈਗੇ?
ਕਿੰਨੇ ਆ ਸਮਾਨ? ਕਿੰਨੇ ਦਾ ਸਮਾਨ ਹੈ?
500 ਦਾ।
500 ਦਾ ਸਮਾਨ ਹੈ। ਚੱਲ ਠੀਕ ਹੈ, ਸਾਰਾ ਪੈਕ ਕਰ, ਸਾਰਾ, ਸਾਰਾ ਪੈਕ ਕਰ।
ये पैक करके दे।
ਸਾਰਾ ਪੈਕ ਕਰ ਦੇ ਬੇਟਾ। ਸਾਰਾ ਪੈਕ ਕਰ ਦੇ।
वही थैली में दे दे।
ਅੱਜ ਕਿੰਨੇ ਪੈਸੇ ਕਮਾਏ ਆ? 200। ਇਹ ਕਿੰਨੇ ਦਾ ਸਮਾਨ ਹੁਣ? 500 ਦਾ? ਆ ਫੜ, ਗਿਣ। ਖੁਸ਼ ਹੈ? ਇਹ ਤੇਰੇ ਗੁਰੂ ਰਾਮਦਾਸ ਪਾਤਸ਼ਾਹ ਨੇ। ਲੋਕ ਤੈਨੂੰ ਤਾਨੇ ਮਾਰਦੇ ਆ ਨਾ?
ਹਾਂਜੀ।
ਐਵੇਂ ਸਾਡੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਵੀ ਤਾਨੇ ਮਾਰਦੇ ਸੀ ਕਿ ਤੇਰਾ ਕੁਛ ਨਹੀਂ ਬਣਨਾ, ਠੀਕ ਹੈ ਨਾ? ਅੱਜ ਉਹਦੇ ਦਰ ਤੇ ਸਾਰੀ ਦੁਨੀਆ ਜਾਂਦੀ ਹੈ ਪੁੱਤ। ਅੱਜ ਤੇਰੇ ਕੱਪੜੇ ਇਸ ਤਰ੍ਹਾਂ ਦੇ ਆ, ਠੀਕ ਹੈ, ਪਰ ਇੱਕ ਟਾਈਮ ਆਊਗਾ ਜਦੋਂ ਤੂੰ ਪੂਰਾ ਤਿਆਰ ਸਿੰਘ ਸਜ ਜਾਏਗਾ, ਠੀਕ ਹੈ? ਇਹ ਕਿੰਨੇ ਦਾ ਸਮਾਨ ਸੀ? 500 ਦਾ?
ਹਾਂਜੀ।
ਕਿੰਨੇ ਪੈਸੇ ਤੇਰੇ ਕੋਲ ਆ ਗਏ?
2500।
2500। ਇਹ ਕਿਹਨੇ ਦਿੱਤਾ? ਗੁਰੂ ਰਾਮਦਾਸ ਪਾਤਸ਼ਾਹ ਨੇ। ਕਿਹਨੇ ਦਿੱਤਾ?
ਗੁਰੂ ਰਾਮਦਾਸ ਪਾਤਸ਼ਾਹ।
ਤੇਰੇ ਗੁਰੂ ਨੇ ਦਿੱਤਾ, ਤੇਰੇ ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤਾ। ਮੇਰੇ ਮਗਰ ਮਗਰ ਬੋਲਣਾ, ਸਵਾਸ ਸਵਾਸ।
ਸਵਾ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ।
ਸਵਾ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ।
ਸਵਾ ਸਵਾਸ।
ਗੁਰੂ ਰਾਮਦਾਸ।
ਰਾਮਦਾਸ।
ਸਵਾਸ ਸਵਾਸ। ਗੁਰੂ ਰਾਮਦਾਸ। ਠੀਕ ਹੈ ਪੁੱਤ, ਇਹ ਤੇਰੇ ਪਾਤਸ਼ਾਹ ਨੇ ਭੇਜਿਆ, ਠੀਕ ਹੈ? ਤੇ ਅੱਜ ਤੂੰ ਹੁਣ ਛੁੱਟੀ ਲੈ ਕੇ ਘਰੇ ਚਲੇ ਜਾ, ਅਸੀਂ ਆਹ ਛੋਲੇ ਲੈ ਕੇ ਚੱਲੇ ਆਂ, ਠੀਕ ਹੈ? ਅਸੀਂ ਇਹ ਘੋੜਿਆਂ ਨੂੰ ਖੁਦ ਪਾ ਦਾਂਗੇ, ਠੀਕ ਹੈ? ਚਲੋ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਤੋਂ ਆਉਂਦੇ ਆ, ਇਸ ਬੱਚੇ ਕੋਲ 10-10 ਰੁਪਏ ਦਾ ਸਮਾਨ ਹੁੰਦਾ, ਜਿਹੜਾ ਅਸੀਂ ਅੱਜ ਸਾਰਾ ਖਰੀਦ ਲਿਆ ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ। ਆਪ ਜੀ ਜ਼ਰੂਰ ਲਿਆ ਕਰੋ, ਕਿਉਂਕਿ ਗੁਰੂ ਨੂੰ ਤੁਹਾਡਾ ਜਿਹੜਾ ਪਿਆਰ ਹੈ ਆਪਣੇ ਸਿੱਖਾਂ ਨਾਲ ਜਿਹੜਾ ਉਹ ਭਾਉਂਦਾ ਹੈਗਾ। ਤੇ ਆਪਾਂ ਜ਼ਰੂਰ ਅਜਿਹੇ ਗੁਰਸਿੱਖਾਂ ਦੀ ਮਦਦ ਕਰੀਏ ਤੇ ਅਜਿਹੇ ਗੁਰਸਿੱਖਾਂ ਦੇ ਸਹਾਈ ਹੋਈਏ। ਸਾਡੇ ਭਰਾ ਨੇ, ਪਰ ਇੱਥੇ ਆ ਕੇ ਬੈਠੇ ਹੋਏ ਨੇ, ਤਾਂ ਆਪਾਂ ਜ਼ਰੂਰ ਸਹਾਈ ਹੋਈਏ। ਤੇ ਆਹ ਸਮਾਨ ਜਿਹੜਾ ਸੀ ਘੋੜਿਆਂ ਦੇ ਇੱਥੇ ਦੇ ਕੇ ਆਉਣਾ। ਤੇ ਘੁੰਗਣੀਆਂ ਵੇਚਦੇ ਸੀ ਗੁਰੂ ਰਾਮਦਾਸ ਪਾਤਸ਼ਾਹ, ਤੇ ਅੱਜ ਪੂਰਾ ਜੱਗ ਉਹਨਾਂ ਦੇ ਕੋਲ ਆਂਦਾ, ਤੇ ਅੱਜ ਇਹ ਸਿੰਘ ਵੀ ਵਿਚਾਰਾ ਇਸ ਤਰ੍ਹਾਂ ਲੱਗਾ ਹੋਇਆ, ਤਾਂ ਆਪਾਂ ਦੀ ਸਹਾਈ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ ਹੈ ਨਾ? ਖੁਸ਼ ਹੈ, ਖੁਸ਼ ਰਿਹਾ ਕਰ ਪੁੱਤ, ਠੀਕ ਹੈ? ਤੇਰਾ ਗੁਰੂ ਬੜਾ ਬੇਅੰਤ ਹੈਗਾ, ਠੀਕ ਹੈ? ਘਬਰਾਣਾ ਨਹੀਂ, ਹਲੇ ਬੜੀ ਲੰਬੀ ਉਮਰ ਹੈ। ਅੱਜ ਪਾਟੇ ਪਾਏ ਆ, ਕੱਲ ਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਨਵੇਂ ਦੇਣੇ ਆ, ਨਵੇਂ, ਬਿਲਕੁਲ ਨਵੇਂ, ਠੀਕ ਹੈ? ਡਰਨਾ ਨਹੀਂ। ਜਦੋਂ ਵਿਹਲਾ ਹੋਵੇ ਨਾ, ਬੈਠਾ ਹੋਵੇ, ਕੋਈ ਕੰਮ ਨਾ ਮਿਲਦਾ ਹੋਵੇ, ਕੀ ਬੋਲਣਾ? ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਜਦੋਂ ਤੂੰ ਇਹ ਚੀਜ਼ ਬੋਲੇਗਾ ਨਾ, ਤੇਰੇ ਕੋਲ ਆਪਣੇ ਆਪ ਹੀ ਕੋਈ ਨਾ ਕੋਈ ਗੁਰਸਿੱਖ ਪਿਆਰਾ ਆ ਜਾਏਗਾ ਤੇਰੇ ਕੋਲ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਪਿਆਰੇ।